ਹੈਲੋ ਫਰੈਂਡਸ, ਗੁੱਡ ਆਫਟਰਨੂਨ ਹੈ ਜੀ। ਟਾਈਮ ਹੋ ਗਿਆ 1:30 ਵਜੇ ਦਾ ਔਰ ਅਸੀਂ ਜਾ ਰਹੇ ਹਾਂ ਜੀ ਮੇਲੇ ਪਰ। ਬਾਰਿਸ਼ ਵੀ ਹੋ ਰਹੀ ਹੈ ਹਲਕੀ ਹਲਕੀ। ਗੱਡੀ ਮਾ ਨਹੀਂ ਜਾਣੇਗੇ, ਜਾਏਂਗੇ ਆਪਾਂ ਐਕਟਿਵਾ ਪਰ। ਮੱਥਾ ਟੇਕ ਕੇ ਮੁੜ ਆਣਾ, ਬੱਚਿਆਂ ਨੇ ਜੋ ਖਾਣਾ ਪੀਣਾ ਹੋਊਗਾ ਖਾ ਲੇਂਗੇ। ਫਿਲਹਾਲ ਚਲੇ ਹਾਂ ਜੀ, ਬਾਰਿਸ਼ ਹੋ ਰਹੀ ਹੈ ਫਿਰ। ਤਾਂ ਲੋ ਜੀ ਫਰੈਂਡਸ, ਮੇਲੇ ਤੇ ਆਪਾਂ ਪਹੁੰਚ ਗਏ ਹਾਂ। ਇਹ ਹੈ ਜੀ ਪੀਰ ਬਾਬੇ ਦਾ ਮੇਲਾ, ਬਾਗੜ ਵਾਲੇ ਦਾ। ਅੱਜ ਨੌਮੀ ਹੈ, ਕਈ ਪਿੰਡਾਂ ਦੇ ਵਿੱਚ ਨੌਮੀ ਭਰਦੀ ਹੈ, ਹਨਾ। ਤੇ ਅਸੀਂ ਆ ਗਏ ਜੀ ਮਾੜੀ ਦੇ ਵਿੱਚ, ਗੁੱਗਾ ਮਾੜੀ ਦੇ ਵਿੱਚ। ਸਾਡੇ ਪਿੰਡ ਦਾ ਮੇਲਾ ਜੀ ਇਹ। ਤੇ ਚਲੋ ਜੀ, ਮੇਲਾ ਦੇਖਦੇ ਹਾਂ ਆਪਾਂ ਸਾਰੇ ਜਣੇ। ਚਲੋ ਸਾਡੇ ਨਾਲ, ਤੁਹਾਨੂੰ ਮੇਲਾ ਦਿਖਾਨੀ ਆ। ਤੇ ਪਲੀਜ਼ ਮੇਰੇ ਚੈਨਲ ਨੂੰ ਜੇ ਤੁਸੀਂ ਨਵੇਂ ਆ, ਸਬਸਕ੍ਰਾਈਬ ਕਰ ਲਓ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਫੁੱਲ ਵਾਚ ਕਰਿਆ ਕਰੋ ਜੀ। ਤੇ ਲੋ ਜੀ, ਇੱਧਰ ਅਸੀਂ ਲਾਈਨ ਦੇ ਵਿੱਚ ਲੱਗੇ ਹੋਏ ਹਾਂ, ਮੈਂ, ਜੋਤ ਐਂਡ ਜੋਤ ਕੇ ਪਾਪਾ। ਫਿਰ ਅਸੀਂ ਟੇਕਾਂਗੇ ਮੱਥਾ। ਤੇ ਲਾਈਨ ਬਹੁਤ ਲੰਬੀ ਲੱਗੀ ਹੋਈ ਹੈ, ਭੀੜ ਹੈ ਜੀ ਲੱਗੀ ਹੋਈ ਪੂਰੀ ਤਰ੍ਹਾਂ। ਔਰ ਮੱਥਾ ਟੇਕ ਕੇ ਫਿਰ ਅਸੀਂ ਮੇਲੇ ਕੇ ਆਨੰਦ ਲਵਾਂਗੇ ਜੀ। ਬੱਚਿਆਂ ਨੂੰ ਚੀਜ਼ਾਂ ਚੂਜ਼ਾਂ ਵੀ ਖਰੀਦਣੀਆਂ ਮੇਲੇ ਦੀਆਂ, ਖਿਲੌਣੇ ਵਗੈਰਾ। ਔਰ ਸਾਡੇ ਪਿੰਡ ਦਾ ਮੇਲਾ ਜੀ ਇਹ, ਗੁੱਗਾ ਨੌਮੀ ਹੈ ਜੀ ਅੱਜ, ਇਸ ਕਰਕੇ ਤੁਹਾਨੂੰ ਥੋੜੀ ਜਿਹੀ ਵੀਡੀਓ ਸ਼ੂਟ ਕਰਕੇ ਦਿਖਾਈ ਹੈ। ਤੇ ਇੱਧਰ ਸਵਈਏ ਗਾ ਰਹੇ ਆ ਜੀ, ਇਹ ਸਵਈਏ ਆ ਜੀ। ਜੈ ਬਾਗੜ ਵਾਲੇ ਬਾਬੇ ਦੀ।
ਬੱਚੇ ਨਾ ਰਹਾ।
ਮਿਲਿਆ ਕਿ ਨਾ ਜੋਤ? ਇਹ ਜੋਤ, ਕਿਆ ਮਿਲਿਆ? ਲੈ ਲੈਨੇ हैंड वॉश। हाँ। अमृत क्या ले रहा है? अमृत क्या ले रहा?
लेने पेन देख ले।
यहाँ पेन ही पेन ਪਏ हैं।
क्या करना पेन इनमें?
क्या लिया?
यो ले ले, यो तैने लेनी?
ना, पिंक नहीं।
चल, चल, ठीक।
ਚੱਲ ਲੈ ਲੈ ਇੱਕ ਇੱਕ, ਇੱਕ ਜੋਤ।
यो भाई, देखी कितने हो गए?
120 रुपए, 140।
और क्या?
बस। ਰੱਜ ਗਿਆ ਬਾਈ। या भी 20 ਰੁਪਏ ਨਹੀਂ ਦਿੰਦਾ ਵਾਪਸ?
दे तो दिए।
ਤੈਨੂੰ। यो खड़ा लप्तान सिंह।
ਪਾਪਾ ਦੇਖ, ਉਹ ਤਾਊ ਆ ਗਿਆ।
ਕਿਹੜਾ ਤਾਊ?
ਕਿਸਮਤ ਤਾਊ।
ਆਏ ਮਾਮੇ, ਖਾ ਲੈ ਕੁਛ।
ए पागल, जोत।
आजा राम स्वरूपा, खा ले कुलचा।
क्या खा रही रूपेंजल? कैसा लगा? अभी तो खाया नहीं। कुलचा खा रही रूपेंजल। फट जाओ।
क्या हाल है?
ठीक है जी।
तो लो जी, जस्ट ਮੇਲਾ ਦੇਖ ਲਿਆ, सामान ले लिया ਆਪਾਂ ਨੇ। ਰੂਪੈਂਜਲ खा रही है आइसक्रीम।
आइसक्रीम।
और भवजोत ने लिया बर्गर, सॉरी, कुलचा और मोमोज जोत ने। मैं सिर्फ बादाम शेक पिया है।
ਮੈਂ ਸਾਈਡ में ਖੜੀ, ਗੱਡੀ ਆ ਰਹੀ ਹੈ।
ਹਾਂ, ਇੱਧਰ ਨੂੰ ਆਪਾਂ ਉਰੇ ਨੂੰ ਹੋ ਜਾਓ ਐਨ ਨੇੜੇ ਜੇ ਨੂੰ। ਗੱਡੀ ਦੇਖੋ ਕਿੱਥੇ ਨੂੰ ਲੰਘ ਕੇ ਆ ਰਹੀ ਹੈ, ਐਨ ਰਸਤਾ ਭੀੜਾ। ਤੋ ਲੋ ਜੀ, ਜਸਟ ਮੇਲਾ ਦੇਖ ਕੇ ਆ ਗਏ ਆਪਾਂ ਘਰਾਂ, ਲਿਓ ਨੂੰ ਘਰਾਂ ਛੋੜ ਗਏ ਤੇ। और मैं ले आई हाँ ਇੱਕ ये वाला, मेरे याद आ गया था बर्तन साफ करने वाला, क्योंकि मेरे याद नहीं ਆਂਦਾ ਨਹੀਂ, ਸਾਹਮਣੇ ਪਿਆ ਥਾ, ਦੇਖ ਕੇ ਯਾਦ ਆ ਗਿਆ। ਔਰ ਇੱਕ ਲੈ ਕੇ ਆਈ ਹਾਂ ਮੈਂ ਇਹ ਕੁੰਡੀ ਸੋਟਾ, ये ਵਾਲਾ, ਕਿਉਂਕਿ ਜਦੋਂ ਆਪਾਂ ਨਾ ਮਤਲਬ ਕੋਈ ਚਾਹ ਚੂ ਬਣਾਉਂਦੇ ਆ, ਆਦਾ ਜਾਂ ਹਰੀ ਲੌਂਗ ਇਲਾਇਚੀਆਂ ਕੁੱਟ ਕੇ ਪਾਉਣ ਵਾਸਤੇ ਇਹ ਲਿਆਈ ਹਾਂ ਮੈਂ। ਵਧੀਆ ਚੀਜ਼ ਹੈ ਵੈਸੇ। ये वाली लेके आई हूँ मैं। तो फिलहाल भवजोत लेके आई है अपने मोमोज एंड कुलचे। भवजोत लेके आई है। तू क्या लेके आई है? हाँ, और मैं अपनी एक जुत्ती भी लेके आई हूँ, ये वाली चप्पल लेके आई मैं। ये मेले का सामान है, ਉਹ ਪਿਆ। क्या हो गया? ਲੋ ਜੀ, ਵਲੌਗ ਦਾ ਕਰਦੇ ਆਂ ਐਂਡ ਔਰ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਮੇਲਾ ਦਿਖਾ ਤਿਆ। ਇਹ ਸਾਡੇ ਪਿੰਡ ਦਾ ਮੇਲਾ ਜੀ, ਪੀਰ ਬਾਬੇ ਦਾ, ਬਾਗੜ ਵਾਲਾ ਪੀਰ ਬਾਬਾ ਜਿਹੜਾ ਹਨਾ, ਸਾਡੇ ਏਰੀਏ ਦੇ ਵਿੱਚ ਬਹੁਤ ਮੰਨਤਾ ਜੀ ਪੀਰ ਬਾਬੇ ਦੀ। ਫਿਲਹਾਲ ਅੱਜ ਨੌਮੀ ਹੈ, ਮੱਥਾ ਟੇਕਿਆ, ਪਰ ਸਾਡਾ ਖੀਰ ਪੂੜੇ ਨਹੀਂ ਬਣਦੇ ਅੱਜ, ਕਿਉਂਕਿ ਸਾਡੇ ਬਣੂਗੇ ਚੌਦਸ ਨੂੰ। ਅੱਜ ਸਿਰਫ ਸਿੰਪਲ ਸੁੱਕਾ ਮੱਥਾ ਟੇਕਿਆ ਪੈਸਿਆਂ ਨਾਲ। ਔਰ ਕਿਆ ਹੋਇਆ? ਹੋ ਗਿਆ ਤਾਂ ਠੀਕ ਹੈ। ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਹਾਂ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ।